ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਦੇ ਹਾਂ ਅੱਜ ਰਾਤ ਦੇ 10 ਤਰੀਕ ਦੇ ਮੌਸਮ ਤੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ, ਕਿ ਕਿਹੋ ਜਿਹਾ ਮੌਸਮ ਰਹੂਗਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਦੇਖ ਪਾ ਰਹੇ ਹਾਂ ਦੋਸਤੋ। ਇਸ ਸਮੇਂ ਬੱਦਲਵਾਈ ਹੈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਣੀ ਹੋਈ, ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੈ, ਨਮੀ ਜਿਹੀ ਬਣੀ ਹੋਈ ਹੈ, ਕੋਈ ਮੀਂਹਾਂ ਦੀਆਂ ਕਾਰਵਾਈਆਂ ਨਹੀਂ ਹੋਣਗੀਆਂ। ਜਿਵੇਂ ਆਪਾਂ ਦਿਨ ਵੇਲੇ ਦੇਖਿਆ ਤਾਂ ਦੇਰ ਸ਼ਾਮ ਨੂੰ ਉਸ ਕੁਝ ਕੁ ਖੇਤਰਾਂ ਦੇ ਸਵੇਰ ਦੇ ਸਮੇਂ ਛਿੱਟਾ ਛਰਾਟਾ ਪਿਆ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਦੇਰ ਸ਼ਾਮ ਨੂੰ ਜਿਹੜੀਆਂ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵਧੀਆ ਛੜਾਕੇਦਾਰ ਪਈਆਂ ਨੇ। ਤੇ ਇਸੇ ਤਰ੍ਹਾਂ ਇਹ ਰਾਤ ਨੂੰ ਯਾਨੀ ਕਿ 6-7 ਵਜੇ ਤੱਕ ਗਰਜ ਲਿਸ਼ਕ ਜਿਹੀ ਹੁੰਦੀ ਰਹੀ ਹੈ ਤੇ ਉਸ ਤੋਂ ਬਾਅਦ ਮੌਸਮ ਅੱਧੀ ਰਾਤ ਤੱਕ ਠੀਕ ਠਾਕ ਰਹੂਗਾ। ਅੱਧੀ ਰਾਤ ਤੋਂ ਬਾਅਦ ਫਿਰ ਬੱਦਲਾਂ ਦੀ ਜਿਹੜੀ ਆਵਾਜਾਈ ਆ ਪੰਜਾਬ ਦੇ ਉੱਤੋਂ ਦੀ ਹੁੰਦੀ ਨਜ਼ਰ ਆਊਗੀ। ਤੇ ਉਸ ਤੋਂ ਬਾਅਦ ਤੁਸੀਂ ਦੇਖ ਪਾ ਰਹੇ ਹੋ ਮੌਸਮ ਹੈ ਜਿਹੜਾ ਉਹ ਜੋ ਕਿ ਰਾਤ ਨੂੰ ਕੱਲ੍ਹ ਨੂੰ 11 ਤਰੀਕ ਨੂੰ ਵੀ ਬੱਦਲਵਾਈ ਵਾਲਾ ਬਣਿਆ ਹੋਇਆ, ਟੁੱਟਵੀਂ ਬੱਦਲਵਾਈ ਬਣੀ ਰਹੂਗੀ। ਕਿਤੇ ਮੀਂਹ ਦੀ ਕਾਰਵਾਈ ਨਾ ਮਾਤਰ ਦੇ ਰੂਪ ਵਿੱਚ ਟੁੱਟਵੇਂ ਰੂਪ ਵਿੱਚ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਸੈਟਲਾਈਟ ਦੇ ਮੁਤਾਬਕ। ਬਾਕੀ ਅਚਾਨਕ ਬੱਦਲ ਬਣਦੇ ਨੇ ਪ੍ਰੀ ਮੌਨਸੂਨ ਦਾ ਸੀਜ਼ਨ ਹੋਣ ਦੇ ਕਾਰਨ, ਤਾਂ ਉਹਦੀ ਜਾਣਕਾਰੀ ਤੁਹਾਡੇ ਨਾਲ ਸਮੇਂ-ਸਮੇਂ 'ਤੇ ਸਾਂਝੀ ਕਰਾਂਗੇ। ਤੇ ਉਸ ਤੋਂ ਬਾਅਦ 12 ਤਰੀਕ ਨੂੰ ਵੀ ਮੌਸਮ ਮੀਂਹਾਂ ਵਾਲਾ ਬਣਿਆ ਹੋਇਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਜਿਹੜਾ ਕਿ 24% ਮੀਂਹ ਦੀਆਂ ਕਾਰਵਾਈਆਂ ਦਿਖਾਈਆਂ ਗਈਆਂ ਨੇ। ਤੇ ਉਸ ਤੋਂ ਬਾਅਦ 13 ਤਰੀਕ ਨੂੰ ਮੌਸਮ ਜਿਹੜਾ ਉਹ 7% ਮੀਂਹ ਦਿਖਾ ਰਿਹਾ ਬੱਦਲਵਾਈ ਦੇ ਨਾਲ ਨਾਲ। ਤੇ ਉਸ ਤੋਂ ਬਾਅਦ 14 ਤਰੀਕ ਨੂੰ ਜਿਹੜਾ ਮੌਸਮ ਆ ਉਹ ਆਪਾਂ ਨੂੰ ਥੋੜ੍ਹਾ ਜਿਹਾ ਸਾਫ਼ ਹੁੰਦਾ ਹੋਇਆ, ਧੁੱਪ ਵਾਲਾ ਹੁੰਦਾ ਹੋਇਆ ਦਿਖਾਈ ਦੇ ਰਿਹਾ, ਪਰੰਤੂ ਬੱਦਲਵਾਈ ਟੁੱਟਵੇਂ ਰੂਪ ਵਿੱਚ ਇਹਨਾਂ ਦਿਨਾਂ ਦੇ ਵਿੱਚ ਵੀ ਬਣੀ ਰਹੂਗੀ। ਉਸ ਤੋਂ ਬਾਅਦ 15 ਤਰੀਕ ਨੂੰ ਵੀ ਫੇਰ ਮੀਂਹਾਂ ਦਾ ਦੌਰ ਆ ਜਿਹੜਾ, ਮੀਂਹ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ ਟੁੱਟਵੇਂ ਰੂਪ ਦੇ ਵਿੱਚ, 17% ਜਿਹੜੇ ਚਾਂਸ ਬਣ ਰਹੇ ਨੇ। ਹੋਰ ਅਪਡੇਟ ਜੋ ਵੀ ਆਉਂਦੀ ਹੈ ਸਮੇਂ-ਸਮੇਂ ਦੇ ਉੱਤੇ ਬਦਲਾਵ ਦੀ, ਉਹ ਜਾਣਕਾਰੀ ਆਪਾਂ ਹਰ ਰੋਜ਼ ਦੀ ਤਰ੍ਹਾਂ ਸਾਂਝੀ ਕਰਦੇ ਰਹਿਣਾ ਦੋਸਤੋ। ਇਸ ਸਮੇਂ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਬਾਕੀ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਭਾਰਤੀ ਮੌਸਮ ਵਿਗਿਆਨ ਦੇ ਜੋ ਅਫੀਸ਼ੀਅਲ ਸਾਈਟ ਦਾ, ਉਸ ਦੇ ਉੱਤੇ ਲੈ ਕੇ ਚੱਲਾਂਗੇ। ਪਹਿਲਾਂ ਅਸੀਂ ਰਡਾਰ ਦੀ ਤਸਵੀਰ ਹੈ ਜਿਹੜੀ ਉਹ ਦੇਖ ਪਾ ਲਈਏ ਕਿ ਕਿੱਥੇ ਕਿੱਥੇ ਜਿਹੜੀ ਬੱਦਲਵਾਈਆਂ ਇਸ ਸਮੇਂ ਬਣੀਆਂ ਹੋਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਇਸ ਸਮੇਂ ਦੇਖ ਪਾਓਗੇ ਕਿ ਤੁਹਾਨੂੰ ਅਸੀਂ ਜਿਹੜੀ ਰਡਾਰ ਪ੍ਰਾਈਵੇਟ ਸੰਸਥਾ ਦਾ ਉਸ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਇਸ ਸਮੇਂ ਬੱਦਲਵਾਈ ਆ ਉਹ ਕਿੱਥੇ ਕਿੱਥੇ ਦਿਖਾਈ ਦੇ ਰਹੀ ਹੈ। ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ, ਇਸ ਸਮੇਂ ਦੀ ਜਿਹੜੀ ਤਸਵੀਰ ਦੇਖ ਪਾ ਰਹੇ ਹਾਂ ਆਪਾਂ ਕਿ ਪੰਜਾਬ ਦਾ ਮੌਸਮ ਅਜੇ ਫਿਲਹਾਲ ਬਿਲਕੁਲ ਸਾਫ਼ ਤੇ ਖੁਸ਼ਕ ਬਣ ਚੁੱਕਿਆ। ਕਿਤੇ ਕਿਤੇ ਬੱਦਲਵਾਈ ਜਿਹੜੀ ਬਣੀ ਹੋਈ ਹੈ, ਸਾਫ਼ ਹੋ ਚੁੱਕਿਆ, ਯਾਨੀ ਕਿ ਖੁਸ਼ਕ ਤਾਂ ਨਹੀਂ ਕਿਉਂਕਿ ਨਮੀ ਬਣੀ ਹੋਈ ਹੈ। ਪੂਰਬੀ ਹਵਾਵਾਂ ਰਾਤ ਨੂੰ ਚੱਲਦੀਆਂ ਰਹਿਣਗੀਆਂ ਤੇ ਤਾਪਮਾਨ ਜਿਹੜੇ ਉਹ 24-25 ਡਿਗਰੀ ਦੇ ਕਰੀਬ ਜਿਹੜੇ ਦਰਜ ਕੀਤੇ ਜਾਣਗੇ ਰਾਤਾਂ ਦੇ। ਇਸੇ ਤਰ੍ਹਾਂ ਹਰਿਆਣੇ ਦਾ ਮੌਸਮ ਦੇਖ ਸਕਦੇ ਹੋ, ਹਰਿਆਣੇ ਦੇ ਵਿੱਚ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਯਾਨੀ ਕਿ ਸਾਫ਼ ਦਿਖਾਈ ਦੇ ਰਿਹਾ। ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਜਿਹੜੀ ਇਹ ਅਪਡੇਟ ਲੈ ਕੇ ਚੱਲਦੇ ਹਾਂ ਜੋ ਪ੍ਰਾਈਵੇਟ ਜੋ ਅਫੀਸ਼ੀਅਲ ਸਾਈਟ ਆ ਭਾਰਤੀ ਮੌਸਮ ਵਿਗਿਆਨ ਦੀ, ਉਸ ਦੇ ਉੱਤੇ ਲੈ ਕੇ ਚੱਲਾਂਗੇ ਦੋਸਤੋ। ਤਸਵੀਰ ਪੰਜਾਬ ਦੇ ਮੌਸਮ ਦੀ ਦੇਖ ਸਕਦੇ ਹੋ ਤੇ ਇੱਧਰੋਂ ਇਹ ਸਾਫ਼ ਬਿਲਕੁਲ, ਤੇ ਇਸ ਪਹਾੜੀ ਇਲਾਕਿਆਂ ਦੇ ਵਿੱਚ ਬੱਦਲਵਾਈ ਜ਼ਰੂਰ ਦਿਖਾਈ ਦੇ ਰਹੀ ਹੈ। ਮੀਂਹ ਦੀਆਂ ਕਾਰਵਾਈਆਂ ਵੀ ਪਹਾੜੀ ਇਲਾਕਿਆਂ ਵਿੱਚ ਦਿਖਾਈ ਦੇ ਰਹੀਆਂ ਨੇ ਦੇਖੋ, ਤੇ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਲਗਾਤਾਰ ਜਾਰੀ ਰਹੂਗਾ। ਇਹ ਅੱਧੀ ਰਾਤ ਤੱਕ ਮੌਸਮ ਜਿਹੜਾ ਠੀਕ ਠਾਕ ਹੋਊਗਾ। ਉਸ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਫਿਰ ਬੱਦਲਾਂ ਦੀ ਜਿਹੜੀ ਆਵਾਜਾਈ ਆਉਣੀ ਸ਼ੁਰੂ ਹੋ ਜੂਗੀ। ਟੁੱਟਵੇਂ ਰੂਪ ਦੇ ਵਿੱਚ ਕਿਣਮਣ ਕਣੀ ਜਿਹੜੀ ਸਵੇਰ ਦੇ ਪਹਿਲੇ ਘੰਟੇ ਵਿੱਚ ਹੁੰਦੀ ਹੋਈ ਕਿਤੇ ਕਿਤੇ ਨਜ਼ਰ ਆ ਰਹੀ ਹੈ। ਤੇ ਬਾਕੀ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਜੋ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਆ। ਦੋਸਤੋ, ਵੀਡੀਓ ਲੰਬੀ ਜ਼ਰੂਰ ਹੋ ਜਾਂਦੀ ਹੈ, ਇਸ ਕਰਕੇ ਮਾਫੀ ਚਾਹਾਂਗੇ, ਕਿਉਂਕਿ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਕਮੈਂਟ ਆ ਜਾਂਦੇ ਨੇ ਕਿ ਤੁਹਾਡੀ ਵੀਡੀਓ ਜਿਹੜੀ ਉਹ ਲੰਬੀ ਹੁੰਦੀ ਹੈ, ਇਸ ਕਰਕੇ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਦੋਸਤੋ, ਕਿਉਂਕਿ ਜਾਣਕਾਰੀ ਪ੍ਰੋਪਰ ਵੱਖ-ਵੱਖ ਸੈਟਲਾਈਟਾਂ ਦੇ ਮੁਤਾਬਕ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਜਿਹੜੀ ਦੇਖੋ ਇਸ ਦੇ ਵਿੱਚ ਭਾਰਤੀ ਮੌਸਮ ਵਿਗਿਆਨ ਦੇ ਜਿਹੜਾ ਅਫੀਸ਼ੀਅਲ ਸਾਈਟ ਆ, ਇਸ ਦੇ ਵਿੱਚ ਦੇਖੋ ਹਰਿਆਣੇ ਦਾ ਵੀ ਮੌਸਮ ਸਾਫ਼ ਹੈ, ਪਰੰਤੂ ਪੰਜਾਬ ਦੇ ਕਈ ਇਲਾਕੇ ਜਿਹੜੇ ਜਿਵੇਂ ਪਟਿਆਲਾ ਹੋ ਗਿਆ ਜਾਂ ਚੰਡੀਗੜ੍ਹ ਦੇ ਵਿੱਚ ਕਿਤੇ ਕਿਤੇ ਜਿਹੜੀ ਬੱਦਲਵਾਈ ਟੁੱਟਵੇਂ ਰੂਪ ਵਿੱਚ ਦਿਖਾਈ ਦੇ ਰਹੀ ਹੈ। ਚਿੱਟੇ ਰੰਗ ਦੀ ਧਾਰੀ ਹੈ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਇਹ ਇੱਥੇ ਬੱਦਲਵਾਈ ਜਿਹੜੀ ਇੱਥੇ ਇੱਕ ਬਣੀ ਹੋਈ ਹੈ ਕਿਤੇ ਕਿਤੇ, ਜਿਵੇਂ ਲੁਧਿਆਣੇ ਦਾ ਹੋ ਗਿਆ ਇਲਾਕਾ ਕਿਤੇ ਜਾਂ ਸੰਗਰੂਰ ਦਾ ਇਲਾਕਾ ਕਿਤੇ ਕਿਤੇ ਜੇ, ਯਾਨੀ ਕਿ ਇਸ ਤਰ੍ਹਾਂ ਚੰਡੀਗੜ੍ਹ ਦੇ ਇਲਾਕਾ ਹੋ ਗਿਆ, ਸ੍ਰੀ ਫਤਿਹਗੜ੍ਹ ਸਾਹਿਬ ਜਾਂ ਪਟਿਆਲੇ ਦਾ ਇਲਾਕਾ, ਇੱਥੇ ਬੱਦਲਵਾਈ ਜਿਹੜੀ ਬਣੀ ਹੋਈ ਹੈ। ਤੇ ਇੱਧਰੋਂ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਵੀ ਇਹ ਬੱਦਲਵਾਈ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ। ਇੱਧਰੋਂ ਹਿਮਾਚਲ ਦੇ ਵਿੱਚ ਤੇ ਜੰਮੂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰੀ ਬੱਦਲਵਾਈ ਬਣੀ ਹੋਈ ਹੈ। ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ ਜਾਂ ਕੁਝ ਖੇਤਰਾਂ ਦੇ ਵਿੱਚ ਹੋ ਵੀ ਗਈਆਂ ਨੇ। ਤੇ ਹਰਿਆਣੇ ਦੇ ਵਿੱਚ ਵੀ ਬੱਦਲਵਾਈ ਜਿਹੜੀ ਟੁੱਟਵੇਂ ਰੂਪ ਦੇ ਵਿੱਚ ਕਿਤੇ ਦਿਖਾਈ ਦੇ ਰਹੀ ਆ। ਰਾਜਸਥਾਨ ਦੇ ਵਿੱਚ ਵੀ ਉੱਚੇ ਜਿਹੇ ਬੱਦਲ ਲੰਘਦੇ ਹੋਏ ਨਜ਼ਰ ਆ ਰਹੇ ਨੇ, ਕੋਈ ਮੀਂਹਾਂ ਦੀ ਕਾਰਵਾਈ ਨਹੀਂ ਹੋ ਰਹੀ ਉੱਥੇ। ਤੇ ਉਸ ਤੋਂ ਬਾਅਦ ਦੋਸਤੋ ਇਹ ਜਿਹੜਾ ਦੌਰ ਆ ਯਾਨੀ ਕਿ ਅੱਧੀ ਰਾਤ ਤੱਕ ਜਾਰੀ ਰਹੂਗਾ। ਅੱਧੀ ਰਾਤ ਤੋਂ ਬਾਅਦ ਜੋ ਵੀ ਅਪਡੇਟ ਆਉਂਦੀ ਹੈ ਸਵੇਰ ਦੇ ਸਮੇਂ, ਤਾਂ ਉਹ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਇਸ ਸਮੇਂ ਅਸੀਂ ਤੁਹਾਨੂੰ ਤੀਜੇ ਸੈਟਲਾਈਟ ਦੇ ਉੱਤੇ ਵੀ ਲੈ ਚੱਲਦੇ ਹਾਂ। ਤੀਜੇ ਸੈਟਲਾਈਟ ਦੀ ਜਿਹੜੀ ਤਸਵੀਰ ਹੈ ਉਹ ਵੀ ਦੇਖ ਪਾ ਰਹੇ ਹੋ ਤੁਸੀਂ ਕਿ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ, ਪੰਜਾਬ ਦੇ ਉੱਤੋਂ ਦੀ ਆਉਂਦੇ ਜਾਂਦੇ ਬੱਦਲ ਦਿਖਾਈ ਦੇ ਰਹੇ ਨੇ। ਦੇਖੋ ਇੱਥੇ ਪਟਿਆਲੇ ਦੇ, ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ ਜਾਂ ਰੂਪਨਗਰ ਦੇ ਇਲਾਕੇ ਜਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕੇ, ਲੁਧਿਆਣੇ ਦੇ ਕੁਝ ਖੇਤਰ, ਇਸ ਤਰ੍ਹਾਂ ਜਿਹੜੀ ਕਿਤੇ ਕਿਤੇ ਟੁੱਟਵੇਂ ਰੂਪ ਦੇ ਵਿੱਚ ਬੱਦਲਾਂ ਦੀ ਆਵਾਜਾਈ ਜਿਹੜੀ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਹੈ। ਪਰੰਤੂ ਮੀਂਹਾਂ ਦਾ ਹਾਲਾਤ ਆ ਜਿਹੜਾ ਉਹ ਜਿਵੇਂ ਦਿਨ ਵੇਲੇ ਸੱਟਾ ਸਰਾਟਾ ਦੁਪਹਿਰ ਤੋਂ ਬਾਅਦ ਵੀ ਪਿਆ ਤੇ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਨਹੀਂ ਹੈਗਾ ਜ਼ਿਆਦਾ, ਥੋੜ੍ਹੀ ਬਹੁਤ ਹੀ ਬੱਦਲਵਾਈ ਜਿਹਦੇ ਨਾਲ ਕਿਣਮਣ ਕਣੀ ਜਿਹੜੀ ਕਿਤੇ ਹੋ ਸਕਦੀ ਹੈ ਤੇ ਹਰਿਆਣੇ ਦੇ ਵਿੱਚ ਵੀ ਬੱਦਲਵਾਈ ਜਿਹੜੀ ਕਿਤੇ ਕਿਤੇ ਦਿਖਾਈ ਦੇ ਰਹੀ ਹੈ। ਬਾਕੀ ਦੋਸਤੋ ਮੌਸਮ ਆਮ ਤੌਰ 'ਤੇ ਜਿਹੜਾ ਖੁਸ਼ਕ ਅਤੇ ਸਾਫ਼ ਹੋਣਾ ਸ਼ੁਰੂ ਹੋਊਗਾ 15 ਤਰੀਕ ਤੋਂ ਬਾਅਦ। 15 ਤਰੀਕ ਤੱਕ ਵੱਖ-ਵੱਖ ਦਿਨ ਦੇ ਵਿੱਚ ਜਿਵੇਂ ਦੁਪਹਿਰ ਦੇ ਸਮੇਂ ਹੋ ਗਿਆ ਜਾਂ ਸਵੇਰ ਦੇ ਪਹਿਲੇ ਘੰਟੇ ਵਿੱਚ ਹੋ ਗਿਆ, ਇਸ ਤਰ੍ਹਾਂ ਜਿਹੜੀਆਂ ਮੀਂਹਾਂ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਨਜ਼ਰ ਆਉਣਗੀਆਂ। ਅਤੇ ਬਾਕੀ ਪਿਛਲੇ ਸਾਲਾਂ ਨਾਲੋਂ ਜਿਹੜਾ ਇਸ ਮਈ ਮਹੀਨੇ ਦੇ ਵਿੱਚ ਮੀਂਹ ਦੀ ਕਾਰਵਾਈ ਹੈ, ਉਹ ਥੋੜ੍ਹੀ ਜ਼ਿਆਦਾ ਹੋ ਰਹੀ ਹੈ, ਕਿਉਂਕਿ ਇਸ ਵਾਰ ਲੂ ਆ ਜਿਹੜੀ ਮਈ ਮਹੀਨੇ ਚੱਲਦੀ ਹੁੰਦੀ, ਉਹ ਹਜੇ ਤੱਕ ਨਹੀਂ ਚੱਲੀ ਅਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਉਂ ਹੀ ਮੌਸਮ ਸਾਫ਼ ਹੁੰਦਾ ਤਾਂ ਚੱਲਦੀ ਹੋਈ ਨਜ਼ਰ ਆਊਗੀ। ਅਤੇ ਇਸ ਵੇਲੇ ਦੀ ਅਪਡੇਟ ਇਹੀ ਹੈ ਦੋਸਤੋ ਕਿ ਅੱਧੀ ਰਾਤ ਤੱਕ ਮੌਸਮ ਸਾਫ਼ ਰਹੂਗਾ, ਅੱਧੀ ਰਾਤ ਤੋਂ ਬਾਅਦ ਬੱਦਲਵਾਈ ਪਹੁੰਚੂਗੀ, ਕਿਤੇ ਕਿਤੇ ਕਿਣਮਣ ਕਣੀ ਜਾਂ ਗਰਜ ਲਿਸ਼ਕ ਹੋ ਸਕਦੀ ਹੈ। ਅਤੇ ਉਸ ਤੋਂ ਬਾਅਦ ਕੱਲ੍ਹ ਨੂੰ ਵੀ ਦਿਨ ਵੇਲੇ ਟੁੱਟਵੇਂ ਰੂਪ ਦੇ ਵਿੱਚ ਬੱਦਲਾਂ ਦੀ ਆਵਾਜਾਈ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਅਤੇ ਫਿਰ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਵੀ ਬਦਲਾਅ ਹੋਣਗੇ, ਉਹ ਵੀ ਆਪਾਂ ਸਮੇਂ-ਸਮੇਂ ਦੇ ਉੱਤੇ ਲਾਈਵ ਹੋ ਕੇ ਜਾਣਕਾਰੀ ਜਿਹੜੀ ਤੁਹਾਨੂੰ ਸਾਂਝੀ ਕਰਦੇ ਰਹਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।